ਦੀਪਕ ਜੀ, Amritpal Singh ਤੋਂ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ, ਇਹ ਕੀ ਗੱਲ ਚੱਲ ਰਹੀ ਹੈ ਜੀ ਤੇ ਕੀ ਵੇਰਵਾ ਇਹਦਾ?
ਇਹ ਪੰਜਾਬ ਸਰਕਾਰ ਨੇ ਖੁਦ ਲਿਖ ਕੇ ਦਿੱਤਾ ਜੀ ਕਿ ਮੁੱਖ ਮੰਤਰੀ ਸਾਹਿਬ ਦੀ ਜਾਨ ਨੂੰ ਖਤਰਾ ਹੈ, ਔਰ ਹਾਈ ਕੋਰਟ 'ਚ ਲਿਖ ਕੇ ਦਿੱਤਾ ਜੀ।
ਹੂੰ ਹੂੰ
Amritpal Singh ਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ, ਜਿਹਦੇ ਬਾਰੇ ਆਪਾਂ ਪਹਿਲਾਂ ਚਰਚਾ ਕਰ ਚੁੱਕੇ ਹਾਂ ਕਿ ਉਹਨਾਂ ਨੇ, ਕਲਸੀ ਹੋਰਾਂ ਨੇ ਤੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੱਖ-ਵੱਖ ਹਵਾਲਿਆਂ ਨਾਲ ਜਾਂ ਹੋਰ ਉਹਨਾਂ ਦੇ ਸਾਥੀ ਬਪਲਪ੍ਰੀਤ ਹੋਰਾਂ ਨੇ, ਉਹਨਾਂ ਨੇ ਪਟੀਸ਼ਨ ਪਾਈ ਕਿ ਸਾਡੇ ਤੇ ਐਨ ਐਸ ਏ ਲਾਉਣਾ ਗੈਰ ਸੰਵਿਧਾਨਕ ਹੈ ਤੇ ਫਿਰ ਦੂਈ ਵਾਰ ਉਹਨੂੰ ਵਧਾਉਣਾ ਗੈਰ ਸੰਵਿਧਾਨਕ ਹੈ।
ਜੀ, ਹੂੰ
ਅਗਲਿਆਂ ਨੇ ਆਪਣਾ ਪੱਖ ਰੱਖਿਆ, ਉਹਨਾਂ ਦੇ ਵਕੀਲਾਂ ਨੇ ਆਪਣੇ ਤੱਥ ਰੱਖੇ ਜੀ ਕਿ ਕੋਈ ਅਜਿਹਾ ਪਹਿਲੂ ਨਹੀਂਗਾ, ਕੋਈ ਅਜਿਹਾ ਆਧਾਰ ਨਹੀਂਗਾ ਜੀ, ਜਾਣ ਬੁੱਝ ਕੇ ਜੀ ਸਾਨੂੰ ਡਿਬਰੂਗੜ੍ਹ ਵੀ ਭੇਜਤਾ ਹੈ। Amritpal Singh ਤਾਂ ਹਵਾਲੇ ਨਾਲ ਤਾਂ ਇਹ ਵੀ ਗੱਲ ਹੈ ਨਾ ਕਿ ਮੈਂ ਤਾਂ ਜੀ ਲੋਕ ਫਤਵੇ ਨਾਲ ਜਿੱਤ ਗਿਆ ਤੇ ਲੋਕ ਫਤਵੇ ਨਾਲ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ ਜੀ, ਮੈਂ ਤਾਂ ਸੰਸ ਸੰਸਦ ਵਿੱਚ ਭਾਰਤੀ ਸੰਵਿਧਾਨ ਦੀ ਸਹੁੰ ਵੀ ਚੱਕ ਲਈ, ਫਿਰ ਮੈਨੂੰ ਕਿਉਂ ਐ ਕੀਤਾ ਜਾ ਰਿਹਾ ਜੀ?
ਹੂੰ
ਸੋ ਇਹ ਸਾਰੀ ਪ੍ਰਕਿਰਿਆ ਜਦੋਂ ਉਹਨਾਂ ਨੇ ਕੋਰਟ 'ਚ ਦੱਸੀ ਤਾਂ ਕੋਰਟ ਨੇ ਉਸ ਵੱਲ ਨਾਲ ਜਿਹੜੀ ਜਿਹਨੇ ਧਿਰਾਂ ਦੇ ਮੂਹਰੇ ਸਵਾਲ ਸੀਗਾ ਕਿ ਐਨ ਐਸ ਏ ਲਾਇਆ ਕਿਉਂ, ਉਹਨਾਂ ਨੂੰ ਚਿੱਠੀ ਭੇਜ ਕੇ ਕਿਹਾ ਵੀ ਜਵਾਬ ਦਿਓ।
ਜੀ,
ਉਹ ਪੰਜਾਬ ਸਰਕਾਰ ਨੂੰ ਵੀ ਚਿੱਠੀ ਗਈ, ਪੰਜਾਬ ਸਰਕਾਰ ਨੂੰ ਵੀ ਤਰ੍ਹਾਂ ਤਲਬ ਕੀਤਾ, ਕੇਂਦਰ ਨੂੰ ਵੀ ਚਿੱਠੀ ਗਈ, ਕੇਂਦਰ ਨੂੰ ਵੀ ਤਲਬ ਕੀਤਾ, ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਨੂੰ ਵੀ ਚਿੱਠੀ ਗਈ, ਮਤਲਬ ਉਹਨਾਂ ਨੂੰ ਵੀ ਤਲਬ ਕੀਤਾ ਕਿ ਭਾਈ ਦਿਓ ਇਹਦਾ ਜਵਾਬ ਕਿ ਤੁਸੀਂ ਕਿਉਂ ਐਨ ਐਸ ਏ ਲਾਇਆ, ਲਾਉਣਾ ਇੱਕ ਪਾਸੇ, ਫਿਰ ਦੂਈ ਵਾਰ ਕਿਉਂ ਵਧਾਇਆ।
ਜੀ।
ਸੋ ਇਸ ਜਵਾਬ ਦੇ ਵਿੱਚ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਿੱਤਾ ਜੀ।
ਹੂੰ
ਪੰਜਾਬ ਸਰਕਾਰ ਨੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਕਿਹਾ ਕਿ Amritpal Singh ਤੋਂ ਮੁੱਖ ਮੰਤਰੀ Bhagwant Mann ਦੀ ਜਾਨ ਨੂੰ ਖਤਰਾ ਹੈ ਜੀ, ਇਸ ਲਈ ਐਨ ਐਸ ਏ ਲਾਉਣਾ ਜ਼ਰੂਰੀ ਹੈ, ਇਸ ਲਈ ਐਨ ਐਸ ਏ ਲਾਉਣਾ ਵਧਾਉਣਾ ਜ਼ਰੂਰੀ ਹੈ।
ਹੂੰ
ਉਹ ਕਹਿੰਦੇ ਜਦੋਂ ਅਜਨਾਲਾ ਥਾਣਾ ਦੇ ਬਾਹਰ ਇਕੱਠ ਹੋਇਆ ਸੀ, ਕਹਿੰਦੇ ਜੀ ਉਸ ਥਾਣੇ ਦੇ ਬਾਹਰ Amritpal Singh ਨੇ ਸੰਬੋਧਨ ਕਰਦਿਆਂ ਕਿਹਾ ਸੀਗਾ ਕਿ Bhagwant Mann ਹੁਣ ਬੇਅੰਤ ਸਿੰਘ ਬਣ ਗਿਆ, ਜੋ ਬੇਅੰਤ ਸਿੰਘ ਨਾਲ ਹੋਈ ਆ ਉਹੀ ਇਹਦੇ ਨਾਲ ਹੋਊਗੀ।
ਜੀ,
ਕਹਿੰਦੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਉਸ ਸਮੇਂ ਤਾਂ ਇੱਕ ਦਲਾਵਰ ਸੀਗਾ, ਹੁਣ ਕਿੰਨੇ ਦਲਾਵਰ ਪੈਦਾ ਹੋ ਗਏ। ਇਸ ਲਈ ਕਹਿੰਦੇ ਉਹਦੇ ਇਸ ਬਿਆਨ ਦੇ ਆਧਾਰ ਤੇ ਮੁੱਖ ਮੰਤਰੀ ਸਾਹਿਬ ਦੀ ਜਾਨ ਨੂੰ ਖਤਰਾ, ਇਸ ਲਈ ਐਨ ਐਸ ਏ ਜ਼ਰੂਰੀ ਹੈ।
ਜੀ।
ਸੋ ਇਹ ਆਧਾਰ ਬਣਾ ਕੇ ਹੁਣ ਪਤਾ ਨਹੀਂ ਵੀਡੀਓ ਨਾਲ ਦਿੱਤੀ ਹੈ ਜਾਂ ਨਹੀਂ ਦਿੱਤੀ, ਪਰ ਇੰਨਾ ਪਤਾ ਲੱਗਿਆ ਜੀ ਲਿਖਤੀ ਜਵਾਬ ਦੇ ਦਿੱਤਾ।
ਹੂੰ
ਸੋ ਇਸ ਜਵਾਬ ਦੇ ਆਧਾਰ ਤੇ ਹੁਣ ਇਹ ਖਬਰ ਖੂਬ ਚਰਚਾ 'ਚ ਕਿ ਬਈ ਜਿਹੜੇ ਕਹਿੰਦੇ ਸੀਗੇ ਕਿ ਜੇ ਡਰ ਲੱਗਦਾ ਹੈ ਮੁਰਗੀ ਖਾਨੇ ਖੋਲ੍ਹ ਲਓ, ਉਹ ਹੁਣ ਸਭ ਤੋਂ ਵੱਡੀ ਸਿਕਿਉਰਿਟੀ ਲੈ ਕੇ ਚੱਲਦੇ ਨੇ, ਤੇ ਉਹਦੇ ਬਾਵਜੂਦ ਵੀ ਇਸ ਆਧਾਰ ਤੇ ਕੀ ਇਹ ਰਾਜਨੀਤਿਕ ਪੈਂਤੜਾ ਜਾਂ ਸੱਚਮੁੱਚ ਇੱਕ ਮੁੱਖ ਮੰਤਰੀ ਦੀ ਸੁਰੱਖਿਆ ਦਾ ਪਹਿਲੂ ਹੈ ਜਾਂ ਉਹਦੇ ਨਾਲ ਪੰਜਾਬ ਨੂੰ ਕੋਈ ਖਤਰੇ ਦਾ ਪਹਿਲੂ ਸੀਗਾ।
ਹੂੰ ਜੀ,
ਸੋ ਇਹ ਸਾਰੇ ਵੀ ਆਉਣ ਵਾਲੇ ਸਮੇਂ 'ਚ ਤੱਥ ਦੇਣੇ ਪੈਣਗੇ, ਕਿਉਂਕਿ ਜਦੋਂ ਸੁਣਵਾਈ ਅੱਗੇ ਵਧਣੀ ਆ ਤਾਂ ਇਹ ਸਾਰੇ ਪਹਿਲੂ ਵਾਚੇ ਜਾਣੇ ਆ। ਸੋ ਅਜੇ ਪਰ ਇੰਤਜ਼ਾਰ ਹੈ ਵਿਜੇ ਜੀ ਕੇਂਦਰ ਸਰਕਾਰ ਦੇ ਜਵਾਬ ਦਾ ਔਰ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਦੇ ਜਵਾਬ ਦਾ, ਪਰ ਪੰਜਾਬ ਸਰਕਾਰ ਦਾ ਜਵਾਬ ਬਰੈਕਟਾਂ ਦੇ ਵਿੱਚ ਹੈ ਕਿ Amritpal Singh ਤੋਂ ਮੁੱਖ ਮੰਤਰੀ Bhagwant Mann ਹੋਰਾਂ ਨੂੰ ਜਾਨ ਤੋਂ ਖਤਰਾ।
ਹੂੰ ਹੂੰ ਦੀਪਕ ਜੀ, ਇੱਧਰੋਂ ਪੰਜਾਬ ਸਰਕਾਰ ਦੀ ਜਿਹੜੀ ਕੈਬਨਿਟ ਹੈਗੀ ਆ ਉਹਦੇ ਵਿੱਚੋਂ ਚਾਰ ਮੰਤਰੀ ਅਸਤੀਫਾ ਦੇ ਗਏ ਕਿ ਛੁੱਟੀ ਕੀਤੀ ਹੈ, ਇਹ ਇਹ ਵੀ ਸਪਸ਼ਟ ਕਰਿਓ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਗੱਲ ਬੜੀ ਚੱਲੀ ਜਾਂਦੀ ਵੀ ਅਸਤੀਫਾ ਕਈਆਂ ਨੇ ਕਹਿੰਦੇ ਆਪ ਦਿੱਤਾ ਜਾਂ ਉਹਨਾਂ ਨੂੰ ਉਹਨਾਂ ਤੋਂ ਕਹਿ ਕੇ ਅਸਤੀਫਾ ਲਿਆ ਗਿਆ। ਜੋ ਵੀ ਹੈ, ਚਾਰ ਜਣਿਆਂ ਨੂੰ ਤੋਰਿਆ ਗਿਆ, ਨਵੇਂ ਮੰਤਰੀ ਪੰਜ ਲਿਆਂਦੇ ਗਏ ਨੇ, ਦੱਸਿਓ ਜੀ ਇਹਦੇ ਬਾਰੇ।
ਮੈਂ ਕਹਿੰਦਾ ਜੀ ਹਲੇ ਘੱਟ ਤੋਰਿਆ, ਆਪਾਂ ਤਾਂ ਅੱਧੀ ਦਰਜਨ ਪਹਿਲਾਂ ਤੋਰ ਚੁੱਕੇ ਹਾਂ।
ਹੂੰ ਹੂੰ
ਤੁਹਾਨੂੰ ਯਾਦ ਹੋਣਾ ਕਿ ਜਦੋਂ ਬੀਬੀ ਅਨਮੋਲ ਗਗਨ ਮਾਨ ਦਾ ਵਿਆਹ ਸੀ ਤਦ ਆਪਾਂ ਉਹਨਾਂ ਦਿਨਾਂ 'ਚ ਇਸ ਪਹਿਲੂ ਤੇ ਗੱਲ ਕਰਦੇ ਰਹੇ ਹਾਂ ਕਿ ਵੀ ਵਿਆਹ ਕਰਕੇ ਸ਼ਾਇਦ ਅਜੇ ਬਚਾਅ ਹੋ ਰਿਹਾ ਹੈ, ਹੈ ਨਾ, ਜਾਂ ਜਿਮਨੀ ਚੋਣ ਆ ਗਈ ਉਸ ਕਾਰਨ ਬਚਾਅ ਹੋ ਰਿਹਾ।
ਜੀ, ਜੀ ਹੂੰ
ਕੈਬਨਿਟ ਦਾ ਵਿਸਤਾਰ ਤਾਂ ਪੈਂਡਿੰਗ ਪਿਆ ਸੀ ਤੇ ਹੋਣਾ ਹੀ ਸੀਗਾ।
ਜੀ,
ਵੈਸੇ ਪੰਜੇ ਗਏ ਨੇ ਜੀ, ਪੰਜੇ ਆਏ ਨੇ।
ਹੂੰ ਹੂੰ
ਮੀਤ ਹੇਅਰ ਹੋਰੀ ਮੈਂਬਰ ਪਾਰਲੀਮੈਂਟ ਬਣ ਗਏ ਸੀ, ਇਸ ਲਈ ਇੱਕ ਉਹ ਪੋਸਟ ਖਾਲੀ ਸੀ।
ਹੂੰ ਜੀ ਜੀ ਜੀ
ਚਾਰ ਅਗਲਿਆਂ ਨੇ ਤੋਰੇ ਆ ਜਨਾਬ।
ਹੂੰ
ਸੋ ਇਸ ਲਈ ਉਹਦੀ ਥਾਂ ਦੇ ਉੱਤੇ ਪੰਜ ਬਰਾਬਰ ਆ ਗਏ, ਹਿਸਾਬ ਤਾਂ ਬਰਾਬਰ ਹੋ ਗਿਆ, ਜਿੰਨੇ ਗਏ ਓਨੇ ਆ ਗਏ।
ਹੂੰ ਹੂੰ
ਪਰ ਇਹ ਤੁਹਾਡਾ ਜਿਹੜਾ ਸਵਾਲ ਹੈ ਕਿ ਜੀ ਤੋਰੇ ਹੈ ਜਾਂ ਤੁਰ ਗਏ, ਅਸਤੀਫਾ ਲਿਆ ਜਾਂ ਅਸਤੀਫਾ ਦੇ ਦਿੱਤਾ, ਜਨਾਬ ਅਸਤੀਫਾ ਖੋਇਆ ਜਾਂਦਾ।
ਜੀ। ਹੂੰ
ਇੱਕ ਨਾ ਜ਼ਿਆਦਾਤਰ ਸੰਸਥਾਵਾਂ ਦੇ ਵਿੱਚ ਇੱਕ ਫਾਰਮੂਲਾ ਚੱਲਦਾ ਹੁੰਦਾ, ਹੋਰ ਛੱਡੋ ਮੀਡੀਆ ਅਦਾਰਿਆਂ 'ਚ ਵੀ ਫਾਰਮੂਲਾ ਹੈਗਾ ਇਹ ਕਿ ਜਦੋਂ ਤੁਸੀਂ ਜੁਆਇਨ ਕਰਦੇ ਹੋ ਨਾ, ਜੇ ਤੁਸੀਂ ਨਾਮਜ਼ਦਗੀ ਭਰੀ ਮੰਨ ਲਓ ਕਿਸੇ ਅਹੁਦੇ ਲਈ, ਤਾਂ ਉਹ ਵਾਪਸੀ ਵਾਲਾ ਵੀ ਥੱਲੇ ਨਾਲੇ ਸਾਈਨ ਕਰਾ ਲੈਂਦੇ ਆ।
ਹੂੰ ਹੂੰ
ਜੇ ਤੁਸੀਂ ਕਿਤੇ ਜੁਆਇਨ ਕਰਦੇ ਹੋ ਨਾ, ਇਹੋ ਜਿਹੀ ਮੀਡੀਆ ਅਦਾਰਿਆਂ 'ਚ ਮੈਂ ਵੀ ਕੰਮ ਕੀਤਾ, ਮੈਂ ਤਾਂ ਬਖੂਬੀ ਜਾਣਦਾ ਕਿ ਉਹ ਦੋ ਚਾਰ ਖਾਲੀ ਕਾਗਜ਼ਾਂ ਤੇ ਪਹਿਲਾਂ ਹੀ ਅਸਤੀਫੇ ਕਰਾ ਅਸਤੀਫੇ ਵਾਲੇ ਕਾਗਜ਼ਾਂ ਤੇ ਸਾਈਨ ਕਰਾ ਲੈਂਦੇ ਆ ਕਿ ਪਤਾ ਨਹੀਂ ਤੁਸੀਂ ਕਦੋਂ ਇਹੋ ਜਿਹੀ ਕੋਈ ਸੱਚੀ ਪੱਕੀ ਖਬਰ ਲਾ ਦੋ, ਤੁਹਾਨੂੰ ਤੋਰਨਾ ਨਾ ਪੈ ਜਾਵੇ ਤੇ ਤੁਸੀਂ ਅੜ ਜਾਓ।
ਹੂੰ ਜੀ ਜੀ ਹੂੰ
ਸੋ ਇਸ ਲਈ ਦਿਖਾਉਣ ਨੂੰ ਹੋਵੇ। ਸੋ ਇਹੋ ਜਿਹਾ ਹਾਲ ਦੇਖੋ, ਵੈਸੇ ਤਾਂ ਇਹ ਬੜਾ ਇੱਜ਼ਤ ਮਾਣ ਨਾਲ ਚਾਰੇ ਕੈਬਨਿਟ ਮੰਤਰੀਆਂ ਨੇ ਆਪ ਅਸਤੀਫਾ ਦਿੱਤਾ, ਤਿੰਨਾਂ ਨੇ ਪਹਿਲਾਂ ਦਿੱਤਾ ਸੀ, ਜੋੜੇ ਮਾਜਰਾ ਉਹਨਾਂ ਦਾ ਰਹਿ ਗਿਆ ਸੀ ਕਿਉਂਕਿ ਕਹਿੰਦੇ ਹਰਿਆਣੇ ਤੋਂ ਸੀ, ਇਸ ਲਈ ਉਹ ਕਹਿੰਦੇ ਮੈਂ ਆ ਕੇ ਦੇਣਾ।
ਜੀ ਹੂੰ ਹੂੰ
ਸੋ ਪਰ ਜੇ ਉਹ ਨਾ ਵੀ ਦਿੰਦੇ ਤਾਂ ਵੀ ਮੁੱਖ ਮੰਤਰੀ ਕੋਲ ਅਧਿਕਾਰ ਖੇਤਰ ਹੈਗਾ
ਜੀ
ਕਿ ਉਹ ਚਾਹਣ ਤਾਂ ਆਪਣੇ ਮੰਤਰੀਆਂ ਦੀ ਛੁੱਟੀ ਕਰ ਸਕਦੇ।
ਹੂੰ
ਚਾਰ ਤੋਰੇ ਜਿਹੜੇ ਪੰਜ ਲਿਆਂਦੇ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਮੰਤਰੀ ਸਾਹਿਬ ਨੇ ਅੱਜ ਸਹੁੰ ਚੁੱਕੀ ਉਹ ਨੇ ਜੀ ਹਰਦੀਪ ਸਿੰਘ ਹੋਰੀ, ਹੈ ਨਾ।
ਜੀ
ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਸਹੁੰ ਚੁਕਾਈ ਗਈ। ਸੋ ਹਰਦੀਪ ਸਿੰਘ ਹੈ ਨਾ, ਉਹਨਾਂ ਨੇ ਜਦੋਂ ਸਹੁੰ ਚੁੱਕੀ ਉਹ ਤੋਂ ਬਾਅਦ ਫਿਰ ਗੋਇਲ ਸਾਹਿਬ ਨੂੰ ਸਹੁੰ ਚੁਕਾਈ।
ਜੀ।
ਸੋ ਹਰਦੀਪ ਸਿੰਘ ਮੁੰਡੀਆਂ ਤੋਂ ਬਾਅਦ ਬਕਾਇਦਾ ਤੌਰ ਤੇ ਵਰਿੰਦਰ ਕੁਮਾਰ ਗੋਇਲ ਹੋਰਾਂ ਨੇ ਸਹੁੰ ਚੁੱਕੀ। ਉਸ ਤੋਂ ਬਾਅਦ ਫਿਰ ਤੀਏ ਨੰਬਰ ਦੇ ਉੱਤੇ ਜੀ ਤਰਨਪ੍ਰੀਤ ਸਿੰਘ ਸੌਂਦ ਹੋਰਾਂ ਨੇ ਸਹੁੰ ਚੁੱਕੀ।
ਹੂੰ ਹੂੰ
ਚੌਥੇ ਨੰਬਰ ਦੇ ਉੱਤੇ ਫਿਰ ਡਾਕਟਰ ਰਵਜੋਤ ਸਿੰਘ ਹੋਰੀ ਹੈ ਨਾ, ਉਹਨਾਂ ਨੇ ਸਹੁੰ ਚੁੱਕੀ। ਪੰਜਵੇਂ ਤੇ ਮਹਿੰਦਰ ਭਗਤ।
ਜੀ।
ਸੋ ਮੁੱਖ ਮੰਤਰੀ Bhagwant Mann ਹੋਰੀ ਜਿਮਨੀ ਚੋਣ 'ਚ ਮਹਿੰਦਰ ਭਗਤ ਹੋਰਾਂ ਨਾਲ ਵਾਅਦਾ ਕਰਕੇ ਆਏ ਸੀ ਕਿ ਵੀ ਵੋਟਰਾਂ ਨਾਲ ਕਿ ਤੁਸੀਂ ਜਿਤਾ ਦਿਓ, ਮੰਤਰੀ ਬਣਾਉਣਾ ਮੇਰਾ ਕੰਮ।
ਹੂੰ ਹੂੰ
ਉਹ ਤਾਂ ਐਮਐਲਏ ਦੀ ਸਹੁੰ ਚੁਕਾਉਣ ਦੇ ਨਾਲ ਹੀ ਚਾਹੁੰਦੇ ਸੀ ਕਿ ਬਣ ਜਾਣ। ਉਹ ਤਾਂ ਦਿੱਲੀ ਤੋਂ ਝੰਡੀ ਨਹੀਂ ਮਿਲੀ, ਚਲੋ ਦੇਰ ਨਾਲ ਮਿਲੀ, ਪਰ ਮੁੱਖ ਮੰਤਰੀ ਉਹਨਾਂ ਦੀ ਪੁੱਗ ਗਈ।
ਹੂੰ ਜੀ।
ਸੋ ਇਸੇ ਤਰ੍ਹਾਂ ਬਾਕੀਆਂ ਨੂੰ ਮੌਕਾ ਮਿਲ ਗਿਆ। ਪਰ ਜਿਹੜੇ ਚਾਰ ਤੋਰੇ ਨੇ ਉਹਨਾਂ ਦੀ ਚਰਚਾ ਵੀ ਖੂਬ ਹੈ ਕਿ ਇਹ ਸਾਰੀ ਪ੍ਰਕਿਰਿਆ ਪਿੱਛੇ ਕੀ ਹੈ।
ਹੂੰ ਹੂੰ
ਹਾਂ, ਜੇਕਰ ਇਸ ਹਵਾਲੇ ਨਾਲ ਸਮਝਣਾ ਹੈ ਤਾਂ ਇਹ ਵੀ ਪੱਖ ਅਹਿਮ ਹੈ ਕਿ ਤੋਰਨਾ ਤਾਂ ਸਪੀਕਰ ਸਾਹਿਬ ਨੂੰ ਵੀ ਚਾਹੁੰਦੇ ਸੀ ਮੁੱਖ ਮੰਤਰੀ ਸਾਹਿਬ,
ਹੂੰ
ਹਾਈ ਕਮਾਂਡ ਮੂਹਰੇ ਸਵਾਲ ਤਾਂ ਉਹ ਵੀ ਰੱਖਤਾ ਸੀ, ਅੜ ਵੀ ਗਏ ਸੀ ਇੱਕ ਵਾਰ ਤਾਂ, ਤੇ ਹਾਈ ਕਮਾਂਡ ਨੂੰ ਆਪਣੇ ਨੁਮਾਇੰਦੇ ਭੇਜ ਕੇ ਇੱਥੇ ਹਨੂਮਾਨ ਭੇਜ ਕੇ ਮਾਮਲਾ ਨਜਿੱਠਣਾ ਪਿਆ ਸੀ ਕਿ ਲੰਕਾ ਨੂੰ ਅੱਗ ਲੱਗਣ ਵਾਲੀ ਸਥਿਤੀ ਬਣ ਗਈ ਸੀ, ਤਾਂ ਨਹੀਂ ਕਿ ਲੈ ਵੀ।
ਜੀ। ਹੂੰ
ਸੋ ਇਸ ਲਈ ਕਈਆਂ ਦਾ ਇਹ ਵੀ ਕਿਹਾ ਜਾ ਰਿਹਾ ਸੀ ਕਿ ਜਿਹੜੇ ਉਧਰੋਂ ਆਏ ਸੀ ਵਿਚੋਲੇ ਕਿ ਉਹ ਦੂਏ ਪਾਸੇ ਵੀ ਭੂਮਿਕਾ ਨਿਭਾ ਰਹੇ ਸੀ, ਪਰ ਸਪੀਕਰ ਸਾਹਿਬ ਦੀ ਕੁਰਸੀ ਬਚੀ ਆ।
ਹੂੰ ਹੂੰ
ਪਰ ਕੀ ਜਿਹੜੀ ਆਪਾਂ ਤਿੰਨ ਮਹੀਨੇ ਪਹਿਲਾਂ ਗੱਲ ਕੀਤੀ ਸੀ ਕਿ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਹੋਣਾ, ਫੇਰ ਬਦਲ ਹੋਣਾ, ਰੱਦੋ ਬਦਲ ਹੋਣੀ, ਪੁਨਰਗਠਨ ਹੋਣਾ, ਉਹ ਅੱਜ ਦੋ ਤਿੰਨ ਮਹੀਨਿਆਂ ਬਾਅਦ ਪੂਰ ਪਿਆ। ਤੇ ਆਪਾਂ ਹਾਂ ਹੁਣ ਪਿਛਲੇ ਹਫ਼ਤੇ ਤੋਂ ਗੱਲ ਕਰੀ ਜਾਂਦੇ ਹਾਂ ਕਿ ਖਤਰਾ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਨੂੰ ਵੀ ਹੈ, ਕਿ ਇਹ ਵੀ ਪ੍ਰਵਾਨ ਜਾ ਕੇ ਮਹੀਨੇ ਡੇਢ ਮਹੀਨੇ ਨੂੰ ਚੜ੍ਹਨੀ ਹੈ ਗੱਲ।
ਹੂੰ ਹੂੰ
ਸੋ ਇਹ ਵੀ ਪਹਿਲੂ ਹੈਗਾ। ਸੋ ਸਾਰਾ ਕੁਝ ਅਜੇ ਵੀ ਠੀਕ ਨਹੀਂ ਹੈਗਾ। ਮਤਲਬ ਤੁਸੀਂ ਬਾਹਰ ਆਉਂਦੇ ਹੀ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਦੇ ਹਵਾਲੇ ਨਾਲ ਸੀ ਤੇ ਅਚਾਨਕ ਖਬਰੇ ਆਉਂਦੀ ਹੈ ਕਿ ਜਦੋਂ ਕਿ ਚਰਚਾ ਚੱਲ ਰਹੀ ਸੀ ਕਿ ਜੀ ਮੁੱਖ ਮੰਤਰੀ ਸਾਹਿਬ ਵਾਲਾ ਮਾਮਲਾ ਵਿਗੜਿਆ। ਅੱਛਾ, ਹੋਰ ਛੱਡੋ ਵਿਜੇ ਜੀ, ਮਸਲਾ ਅਜੇ ਵੀ ਨਹੀਂ ਨਿਬੜਿਆ।
ਜੀ। ਹੂੰ
ਜਿਹੜੇ ਦੋ ਉਪ ਮੁੱਖ ਮੰਤਰੀ ਬਣਨ ਦਿੱਲੀ ਗਏ ਸੀ ਉਹਨਾਂ ਬਾਰੇ ਅਜੇ ਵੀ ਚਰਚਾ ਕਿ ਉਹਨਾਂ ਦਾ ਕੀ ਬਣਿਆ, ਜਿਨ੍ਹਾਂ ਚੋਂ ਇੱਕ ਅਜੇ ਪੰਜਾਬ ਮੁੜਿਆ ਨਹੀਂ ਹੈ, ਹਰਪਾਲ ਚੀਮਾ ਹੋਰੀ ਅਜੇ ਮੁੜੇ ਨਹੀਂ ਗੇ।
ਜੀ। ਹੂੰ
ਸੋ ਹਰਪਾਲ ਚੀਮਾ ਹੋਰੀ ਕੋਈ ਕਹਿੰਦਾ ਨਹੀਂ ਜੀ ਕਿਤੇ ਸੈਰ ਕਰਨ ਚਲੇ ਗਏ ਜੀ, ਕਹਿੰਦਾ ਨਹੀਂ ਜੀ ਸਰਕਾਰੀ ਦੌਰੇ ਤੇ, ਕੋਈ ਕਹਿੰਦਾ ਨਹੀਂ ਜੀ ਅਜੇ ਦਿੱਲੀ ਨੇ।
ਹੂੰ
ਹਰਪਾਲ ਚੀਮਾ ਤੇ ਅਮਨ ਅਰੋੜਾ ਉਹਨਾਂ ਨੇ ਕਹਿੰਦੇ ਜਿੱਦ ਫੜ ਲਈ ਸੀ ਕਿ ਅਸੀਂ ਤਾਂ ਉਪ ਮੁੱਖ ਮੰਤਰੀ ਬਣਨਾ ਹੀ ਬਣਨਾ, ਜਾਂ ਉਹਨਾਂ ਨੂੰ ਕਿਸੇ ਨੇ ਭਰੋਸਾ ਦਿੱਤਾ ਹਾਈ ਕਮਾਂਡ ਨੇ, ਪਰ ਉਹ ਮਸਲਾ ਅਜੇ ਵਿੱਚ ਪਿਆ।
ਜੀ। ਹੂੰ ਹੂੰ
ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਪਹਿਲੂ ਖੜਾ ਕਿ ਉਪ ਮੁੱਖ ਮੰਤਰੀ ਬਣਾ ਕੇ ਮੁੱਖ ਮੰਤਰੀ ਸਾਹਿਬ ਦੇ ਪਰ ਕੁਤਰਨੇ ਆ, ਜਾਂ ਮੁੱਖ ਮੰਤਰੀ ਸਾਹਿਬ ਨੂੰ ਤੋਰਨਾ, ਜਾਂ ਮੁੱਖ ਮੰਤਰੀ ਸਾਹਿਬ ਨੇ ਆਪਣਾ ਸਾਰਾ ਜਿਹੜਾ ਵਿਗੜਿਆ ਮਾਮਲਾ ਸੀ ਉਹ ਸਾਰਾ ਸੈੱਟ ਕਰ ਲਿਆ। ਆਉਂਦੇ ਦਿਨਾਂ 'ਚ ਜੇ ਬਹੁਤ ਕੁਝ ਸਾਫ਼ ਹੋਣਾ। ਫਿਲਹਾਲ ਅੱਜ ਮੁੱਖ ਮੰਤਰੀ ਸਾਹਿਬ ਦੀ ਕੈਬਨਿਟ ਦੇ ਵਿੱਚ ਨਵਾਂ ਵਾਧਾ ਕਹਿ ਲਈਏ, ਨਵੇਂ ਐਮਐਲਏ ਦੀ ਆਮਦ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਗੋਇਲ ਸਾਹਿਬ ਹੋਰੀ ਲਹਿਰਾ ਤੋਂ ਹੈ ਨਾ ਭੱਠਲ ਨੂੰ ਹਰਾ ਕੇ ਆਏ ਨੇ, ਸਾਰਾ ਕੁਛ ਨੇ, ਤੇ ਹੈ ਨਾ ਇਸ ਲਈ ਮੁੱਖ ਮੰਤਰੀ ਸਾਹਿਬ ਦਾ ਹੀ ਮਤਲਬ ਇਲਾਕਾ ਬਣਦਾ। ਪਰ ਤੁਸੀਂ ਇਹ ਦੇਖੋ ਕਿ ਸੰਗਰੂਰ ਕਿੰਨਾ ਭਾਰੂ ਹੈ ਸਾਰੇ ਦੇ ਵਿੱਚ।
ਜੀ।
ਮੁੱਖ ਮੰਤਰੀ ਸਾਹਿਬ ਖੁਦ ਸੰਗਰੂਰ ਤੋਂ, ਅਮਨ ਅਰੋੜਾ ਫੇਰ ਉਸੇ ਜ਼ਿਲ੍ਹੇ ਤੋਂ ਹੈ ਨਾ, ਹਰਪਾਲ ਚੀਮਾ ਫੇਰ ਉਸੇ ਇਲਾਕੇ ਤੋਂ, ਹੁਣ ਗੋਇਲ ਸਾਹਿਬ ਵੀ ਉੱਥੋਂ। ਵੈਸੇ ਗੋਇਲ ਸਾਹਿਬ ਦੀ ਵਾਪਸੀ ਦੇ ਪਿੱਛੇ ਤਾਂ ਇਹ ਵੀ ਹੈ ਕਿ ਵਿਜੇ ਸਿੰਗਲਾ ਤੋੜਿਆ ਸੀ, ਇਸ ਲਈ ਗੋਇਲ ਲਿਆਉਣਾ ਪਿਆ ਕਿ ਇੱਕ ਤਾਂ ਉਸ ਭਾਈਚਾਰੇ ਦੀ ਕੋਈ ਨੁਮਾਇੰਦਗੀ ਕਰਦਾ ਹੋਵੇ ਹੈਂ।
ਹੂੰ
ਸੋ ਇਸੇ ਤਰ੍ਹਾਂ ਸੌਂਦ ਹੋਰਾਂ ਨੂੰ ਲਿਆਂਦਾ ਖੰਨੇ ਤੋਂ ਨੇ, ਠੀਕ ਹੈ, ਬੇਅੰਤ ਸਿੰਘ ਦੇ ਪੋਤੇ ਨੂੰ ਹਰਾਇਆ, ਤੇ ਪਰ ਐਂ ਤਾਂ ਹੋਰ ਵੀ ਮਜੀਠੀਆ ਨੂੰ ਹਰਾਉਣ ਵਾਲੇ ਵੀ ਬੈਠੇ ਨੇ, ਨਵਜੋਤ ਸਿੱਧੂ ਨੂੰ ਹਰਾਉਣ ਵਾਲੇ ਵੀ ਬੈਠੇ ਨੇ, ਹੈ ਨਾ।
ਜੀ।
ਮਤਲਬ ਅਜੇ ਤੱਕ ਜਿਨ੍ਹਾਂ ਦੀ ਵਾਰੀ ਆਉਣੀ ਸੀ ਨਾ ਪ੍ਰਿੰਸੀਪਲ ਬੁੱਧ ਰਾਮ ਦੀ ਆਈ, ਨਾ ਕੁੰਵਰ ਵਿਜੇਪਾਲ ਦੀ ਆਈ। ਸੋ ਇਸ ਲਈ ਕਿੰਨੇ ਨਾਮ ਤਾਂ ਇਹ ਵੀ ਪਏ ਨੇ ਕਿ ਉਹਨਾਂ ਦੀ ਵਾਰੀ ਨਹੀਂ ਆਉਂਦੀ।
ਜੀ।
ਚਲੋ ਇਸੇ ਤਰ੍ਹਾਂ ਹਰਦੀਪ ਸਿੰਘ ਹੋਰਾਂ ਨੂੰ ਸਾਹਨੇਵਾਲ ਤੋਂ ਲਿਆਂਦਾ, ਮਹਿੰਦਰ ਭਗਤ ਦੀ ਆਪਾਂ ਜਲੰਧਰ ਪੱਛਮੀ ਦੀ ਗੱਲ ਕਰ ਚੁੱਕੇ ਹਾਂ, ਡਾਕਟਰ ਰਣਜੋਤ ਹੋਰਾਂ ਨੂੰ ਸ਼ਾਮ ਚੁਰਾਸੀ ਤੋਂ ਲਿਆਂਦਾ। ਸੋ ਇਸ ਲਈ ਇਹ ਪੰਜ ਮੰਤਰੀ ਆ ਗਏ, ਚਾਰ ਤੁਰ ਗਏ।
ਜੀ। ਹੂੰ ਹੂੰ
ਤੁਸੀਂ ਇਹ ਦੇਖੋ ਵਿਜੇ ਜੀ, ਹੁਣ ਸਮਝਣ ਵਾਲੀ ਗੱਲ ਜਿਹੜੀ ਹੈਗੀ ਆ ਕਿ ਜਦੋਂ ਮੀਤ ਹੇਅਰ ਸੀਗੇ ਤਾਂ ਸੋਲਾਂ ਮੰਤਰੀ ਸੀ,
ਜੀ। ਹੂੰ ਹੂੰ ਜੀ।
ਤੇ ਮੀਤ ਹੇਅਰ ਦੇ ਜਾਣ ਤੋਂ ਬਾਅਦ ਪੰਦਰਾਂ ਰਹਿ ਗਏ, ਹੈਨਾ।
ਹੂੰ
ਹੁਣ ਪੰਦਰਾਂ ਚੋਂ ਅੱਜ ਚਾਰ ਕੱਢਤੇ, ਗਿਆਰਾਂ ਰਹਿ ਗਏ, ਗਿਆਰਾਂ ਚ ਪੰਜ ਪਾ ਲਏ, ਸੋਲਾਂ ਫੇਰ ਹੋ ਗਏ, ਬਣਾ ਅਠਾਰਾਂ ਸਕਦੇ ਨੇ।
ਜੀ। ਹੂੰ ਹੂੰ
ਮਤਲਬ ਊਂਠ ਦਾ ਬੁੱਲ ਅਜੇ ਵੀ ਲਟਕਦਾ ਹੈ ਤੇ ਕਈ ਐਮਐਲਏ ਨੂੰ ਆਸ ਰਹਿਣੀ ਹੈ ਕਿ ਡਿੱਗੂਗਾ ਡਿੱਗੂਗਾ, ਹੈਨਾ, ਉਹ ਦੋ ਵਾਲਾ ਅਜੇ ਵੀ ਲਟਕਾ ਕੇ ਰੱਖਿਆ।
ਹੂੰ ਜੀ।
ਸੋ ਇਸ ਲਈ ਇਹ ਟਿਕਾ ਰੱਖਣ ਦਾ ਵੀ ਤਰੀਕਾ ਕਿ ਕਿਤੇ ਪਾਲਾ ਨਾ ਬਦਲਣਾ, ਕਿ ਸ਼ਾਇਦ ਸਾਡੀ ਅਗਲੇ ਕਹਿੰਦਾ ਢਾਈ ਸਾਲਾਂ ਦੇ ਵਿੱਚ ਜੇ ਇਹਨਾਂ ਦੀ ਵਾਰੀ ਗਈ, ਖਬਰ ਸਾਡੀ ਵੀ ਆ ਜਾਵੇ ਜੇ ਢਾਈ ਸਾਲ ਹੋਰ ਪਏ ਨੇ।
ਜੀ।
ਸੋ ਇਸ ਲਈ ਅਜੇ ਊਂਠ ਦਾ ਬੁੱਲ ਮੰਤਰਾਲੇ ਵਾਲਾ ਲਟਕਦਾ, ਸੋਲਾਂ ਬਣਾਏ ਨੇ, ਦੋ ਅਜੇ ਵੀ ਰੱਖੇ ਹੋਏ ਨੇ।
ਹੂੰ ਜੀ। ਦੀਪਕ ਜੀ, ਢਾਈ ਸਾਲ ਦੇ ਵਿੱਚ ਸੀ ਐਮ ਮਾਨ ਦੀ ਕੈਬਨਿਟ ਦੇ ਵਿੱਚ ਚੌਥਾ ਰੱਦੋ ਬਦਲ ਹੈ ਜੀ ਇਹ ਹੁਣ ਤੱਕ ਦਾ। ਜਦੋਂ ਕਦੇ ਵੀ ਕੈਬਨਿਟ ਦੇ ਵਿੱਚ ਤਬਦੀਲੀਆਂ ਹੁੰਦੀਆਂ ਨੇ, ਆਮ ਤੌਰ ਤੇ ਉਹਨੂੰ ਇੱਕ ਵੱਡਾ ਰੀਸੈਟ ਮੰਨਿਆ ਜਾਂਦਾ, ਖਾਸ ਤੌਰ ਤੇ ਜਦੋਂ ਜੇ ਸੋਲਾਂ ਮੈਂਬਰਾਂ ਦੀ ਕੈਬਨਿਟ ਦੇ ਵਿੱਚ ਪੰਜ ਨਵੇਂ ਚਿਹਰੇ ਆ ਜਾਂਦੇ ਨੇ ਤੇ ਉਹ ਉਹ ਇੱਕ ਵੱਡਾ ਰੀਸੈਟ ਆ। ਪਰ ਢਾਈ ਸਾਲਾਂ ਦੇ ਵਿੱਚ ਚਾਰ ਵਾਰੀ ਤਰਮੀਮਾਂ ਕਰਨੀਆਂ ਪੈ ਜਾਣੀਆਂ, ਇਹਦੇ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਢਾਈ ਸਾਲਾਂ 'ਚ ਚਾਰ ਵਾਰ ਕੈਬਨਿਟ 'ਚ ਰੱਦੋ ਬਦਲ ਔਰ ਸੱਤ ਮੰਤਰੀਆਂ ਦਾ ਬਾਹਰ ਹੋ ਜਾਣਾ, ਇੱਕ ਦੋ ਨਹੀਂ ਸੱਤ ਮੰਤਰੀ ਬਾਹਰ ਹੋ ਗਏ।
ਹੂੰ ਹੂੰ ਜੀ।
ਮਤਲਬ ਸੋਲਾਂ ਮਾਰਚ ਵੀਹ ਸੌ ਬਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਖਟਕੜ ਕਲਾਂ 'ਚ ਸਹੁੰ ਚੁੱਕੀ ਸੀ, ਉੱਨੀ ਮਾਰਚ ਵੀਹ ਸੌ ਬਾਈ ਨੂੰ ਕੈਬਨਿਟ ਨੇ ਸਹੁੰ ਚੁੱਕ ਲਈ, ਸਰਕਾਰ ਬਣ ਗਈ।
ਹੂੰ ਜੀ। ਹੂੰ
ਮਾਰਚ 'ਚ ਸਰਕਾਰ ਬਣਦੀ ਹੈ, ਮਈ 'ਚ ਪਹਿਲੇ ਮੰਤਰੀ ਸਾਹਿਬ ਨੂੰ ਸਵੇਰੇ ਤੜਕੇ ਤੋਰ ਦਿੰਦੇ ਆ ਕਿ ਜੀ ਇੱਕ ਪਰਸੈਂਟ ਆਪਣੇ ਰਿਸ਼ਤੇਦਾਰ ਨਾਲ ਮਿਲ ਕੇ ਕਮਿਸ਼ਨ ਲੈਂਦਾ ਸੀ, ਵਿਜੇ ਸਿੰਗਲਾ ਤੋਰਤਾ,
ਹੂੰ ਹੂੰ
ਪਹਿਲਾ ਮੰਤਰੀ ਵਿਜੇ ਸਿੰਗਲਾ ਗਿਆ।
ਜੀ।
ਉਹ ਤੋਂ ਬਾਅਦ ਚਾਰ ਜੁਲਾਈ ਵੀਹ ਸੌ ਬਾਈ ਨੂੰ ਅਮਨ ਅਰੋੜਾ ਹੋਰੀ ਸ਼ਾਮਲ ਕਰ ਲਏ ਹੈ, ਇੰਦਰਵੀਰ ਨਿੱਜਰ ਸ਼ਾਮਲ ਕਰ ਲਿਆ ਹੈ ਨਾ, ਤੇ ਇਸੇ ਤਰ੍ਹਾਂ ਫੌਜਾ ਸਿੰਘ ਸਰਾਰੀ ਆ ਗਿਆ, ਚੇਤਨ ਸਿੰਘ ਜੋੜਾ ਮਾਜਰਾ ਆ ਗਿਆ ਹੈ ਤੇ ਅਨਮੋਲ ਗਗਨ ਮਾਨ ਆ ਗਏ। ਸੋ ਇਹ ਚਾਰ ਜੁਲਾਈ ਨੂੰ ਆ ਗਏ।
ਜੀ।
ਦੂਜਾ ਰੱਦੋ ਬਦਲ ਜੁਲਾਈ ਮਹੀਨੇ 'ਚ ਹੋ ਗਿਆ।
ਹੂੰ ਹੂੰ
ਉਹ ਤੋਂ ਬਾਅਦ ਸੱਤ ਜਨਵਰੀ ਵੀਹ ਸੌ ਤੇਈ ਨੂੰ ਫੌਜਾ ਸਿੰਘ ਸਰਾਰੀ ਤੋਰਨਾ ਪੈ ਗਿਆ, ਉਹਦੀ ਉਹ ਵੀਡੀਓ ਆਡੀਓ ਕਲਿੱਪ ਖੂਬ ਵਾਇਰਲ ਹੋ ਗਿਆ ਸੀ, ਹੈ ਨਾ, ਸੈਟਿੰਗ ਬੈਟਿੰਗ ਵਾਲਾ ਜੇ ਉਹ। ਤੇ ਉਹ ਤੋਂ ਬਾਅਦ ਉਹਨੂੰ ਤੋਰਤਾ ਤੇ ਡਾਕਟਰ ਬਲਬੀਰ ਹੋਰੀ ਆ ਗਏ, ਉਹਨਾਂ ਦੀ ਐਂਟਰੀ ਹੋ ਗਈ।
ਜੀ। ਹੂੰ ਹੂੰ
ਚਲੋ ਇਹ ਇਹ ਸਾਰਾ ਕੁਝ ਪ੍ਰਕਿਰਿਆ ਬਦਲੀ। ਉਹ ਤੋਂ ਬਾਅਦ ਇਕੱਤੀ ਮਈ ਵੀਹ ਸੌ ਬਾਈ ਨੂੰ ਡਾਕਟਰ ਇੰਦਰਜੀਤ ਹੈ ਇੰਦਰਜੀਤ ਸਿੰਘ ਨਿੱਜਰ ਹੋਰਾਂ ਦਾ ਆ ਗਿਆ ਜੀ ਕਿ ਲਓ ਜੀ ਮੈਂ ਅਸਤੀਫਾ ਦਿੰਦਾ, ਹੈ ਨਾ, ਨਿੱਜੀ ਕਾਰਨ ਕਿਹਾ ਪਰ ਪਹਿਲੂ ਕਈ ਸੀਗੇ।
ਹੂੰ ਹੂੰ ਜੀ।
ਚਲੋ ਉਹ ਤੋਂ ਬਾਅਦ ਫਿਰ ਬਲਕਾਰ ਸਿੰਘ ਆ ਗਏ ਤੇ ਹੈਂ ਗੁਰਮੀਤ ਖੁੱਡੀਆਂ ਆ ਗਏ। ਹੁਣ ਬਲਕਾਰ ਸਿੰਘ ਦਾ ਆਉਂਦੇ ਹੀ ਨਵਾਂ ਪੇਚਾ ਪੈ ਗਿਆ, ਉਹ ਅਸ਼ਲੀਲ ਵੀਡੀਓ ਵਾਲਾ ਮਸਲਾ ਜੀ, ਜਨਾਨੀ ਵਾਲੀ ਵੀਡੀਓ ਵਾਲਾ ਜੀ, ਉਹ ਪੈਨ ਡਰਾਈਵ ਜੀ, ਜੇ ਵੋ ਜੀ, ਬੜਾ ਮਸਲਾ ਬਣਿਆ।
ਹੂੰ ਜੀ ਜੀ।
ਅਗਲਿਆਂ ਨੇ ਦਬਾ ਕੇ ਰੱਖਿਆ। ਤੇ ਅਨਮੋਲ ਗਗਨਮਾਨ ਬਾਰੇ ਪਹਿਲਾਂ ਹੀ ਕਿ ਪਰਿਵਾਰਵਾਦ ਵੱਲੋਂ ਜੀ ਉੱਥੇ ਹਲਕੇ ਦੇ ਵਿੱਚ ਆਪਣੇ ਢੰਗ ਤਰੀਕੇ ਨਾਲ ਚਲਾਇਆ ਜਾ ਰਿਹਾ ਜੀ, ਜਾਂ ਕੰਮ ਦੀ ਰਿਪੋਰਟ ਵਧੀਆ ਨਹੀਂ ਜੀ, ਹੈਂ। ਪਰ ਜੋੜਾ ਮਾਜਰਾ ਤਾਂ ਨੇੜੇ ਸੀ ਹਾਈ ਕਮਾਂਡ ਦੇ, ਹੈ ਨਾ, ਪਰਮ ਸ਼ੰਕਰ ਜਿੰਪਾ ਵੀ ਬੜੇ ਆਪਣੇ ਆਪ ਨੂੰ ਫੰਗ ਉਹ ਸੀਗੇ।
ਹੂੰ ਹੂੰ
ਪਰ ਹੁਣ ਇਹਨਾਂ ਨੂੰ ਜਿਹੜੇ ਆਧਾਰ ਤੇ ਕੱਢਿਆ ਕਿ ਬਾਕੀਆਂ ਦਾ ਉਹ ਆਧਾਰ ਠੀਕ ਹੈ, ਬਾਕੀਆਂ ਦਾ ਕੰਮ ਠੀਕ ਹੈ, ਇਹ ਵੀ ਸਵਾਲ ਹੈ।
ਜੀ।
ਪਰ ਫਿਲਹਾਲ ਇਹ ਚਾਰ ਆਪਣੀ ਕੁਰਸੀ ਨਹੀਂ ਬਚਾ ਸਕੇ। ਸੋ ਚਾਰ ਹੁਣ ਚੱਲ ਗਏ ਜੀ, ਇੱਕ ਇੱਕ ਕਰਕੇ ਤਿੰਨ ਪਹਿਲਾਂ ਜਾ ਚੁੱਕੇ ਨੇ, ਸੱਤ ਚਲੇ ਗਏ ਨੇ ਤੇ ਚੌਥਾ ਰੱਦੋ ਬਦਲਾ ਤੇ ਪਹਿਲੀ ਵਾਰ ਜਿਹੜੀ ਕੈਬਨਿਟ ਬਣੀ ਸੀ ਉਹਨਾਂ ਸਣੇ ਪੰਜ ਵਾਰ ਹੋ ਗਿਆ।
ਹੂੰ
ਸੋ ਇਸ ਲਈ ਇਹ ਆਪਣੇ ਆਪ ਸਵਾਲ ਹੈ ਕਿ ਢਾਈ ਸਾਲਾਂ ਦੇ ਵਿੱਚ ਜੇ ਮੁੱਖ ਮੰਤਰੀ ਸਾਹਿਬ ਨੂੰ ਸੱਤ ਮੰਤਰੀ ਤੇ ਆਪਣੇ ਦੋ ਓਐਸਡੀ ਤੋਰਨੇ ਪੈ ਜਾਣ, ਅੱਜ ਇੱਕ ਹੋਰ ਤੋਰਤਾ, ਮਨਜੀਤ ਸਿੰਘ ਸਿੱਧੂ ਜਿਹੜੇ ਲੋਕ ਸੰਪਰਕ ਦੇਖਦੇ ਸੀ ਉਹਨਾਂ ਦਾ, ਉਹਨੂੰ ਪਹਿਲਾਂ ਤੋਰ ਚੁੱਕੇ ਨੇ, ਜਦੋਂ ਕਿ ਉਹਨੇ ਆਪਣਾ ਮੀਡੀਆ ਕਰੀਅਰ ਦਾਅ ਤੇ ਲਾ ਕੇ ਭਗਵੰਤ ਮਾਨ ਨਾਲ ਸਾਰੀ ਉਮਰ ਹੰਢਾਈ।
ਜੀ ਜੀ। ਹੂੰ ਜੀ।
ਤੇ ਹੁਣ ਓਂਕਾਰ ਸਿੰਘ, ਵੈਸੇ ਤਾਂ ਓ ਐਸ ਡੀ ਸੀਗਾ ਪਰ ਧੂਰੀ ਖੇਤਰ ਤੋਂ, ਧੂਰੀ ਹਲਕੇ ਦਾ ਹੀ ਕੰਮ ਦੇਖਦਾ ਸੀ ਮੁੱਖ ਮੰਤਰੀ ਸਾਹਿਬ ਦਾ, ਹੁਣ ਉਹਦੇ ਤੋਰਨ ਦਾ ਵੀ ਕਾਰਨ ਨਹੀਂ ਦੱਸਦੇ।
ਹੂੰ ਹੂੰ
ਇਹ ਤਾਂ ਛੋਟੇਪੁਰ ਨੂੰ ਕੱਢਣ ਤੋਂ ਬਾਅਦ ਉਹਦੀ ਵੀਡੀਓ ਨਹੀਂ ਦੱਸਦੇ, ਤੇ ਇਹਨਾਂ ਨੂੰ ਤੋਰਨਗੇ ਉਹਨਾਂ ਦਾ ਕਾਰਨ ਕਿਹਨੇ ਦੱਸਣਾ?
ਜੀ ਜੀ ਜੀ।
ਸੋ ਇਸ ਲਈ ਹੁਣ ਸੱਤ ਮੰਤਰੀ ਤੇ ਦੋ ਐਸਡੀ ਤੋਰ ਤੇ ਢਾਈ ਸਾਲਾਂ 'ਚ, ਇਹਦਾ ਮਤਲਬ ਸਰਕਾਰ ਦੇ ਅੰਦਰ ਸਾਰਾ ਕੁਝ ਠੀਕ ਨਹੀਂ ਹੈ, ਜਾਂ ਸਰਕਾਰ ਤੋਂ ਮੰਤਰੀਆਂ ਤੋਂ ਕੰਮ ਨਹੀਂ ਲੈ ਹੁੰਦਾ, ਜਾਂ ਮੰਤਰੀਆਂ ਨੂੰ ਕੰਮ ਨਹੀਂ ਕਰਨਾ ਹੁੰਦਾ, ਜਾਂ ਸਰਕਾਰ ਚੱਲ ਨਹੀਂ ਰਹੀ, ਜਾਂ ਅਫਸਰਸ਼ਾਹੀ ਚੱਲਣ ਨਹੀਂ ਦਿੰਦੀ। ਕਿੰਨੇ ਹੀ ਤਰ੍ਹਾਂ ਦੇ ਸਵਾਲ ਨੇ ਜਿਹੜੇ ਚੁਣੌਤੀ ਬਣ ਕੇ ਖੜੇ। ਜੇ ਢਾਈ ਸਾਲਾਂ 'ਚ ਆਹ ਹਾਲ ਆ ਤਾਂ ਫਿਰ ਤੁਸੀਂ ਹਿਸਾਬ ਲਾ ਲਓ ਕਿ ਸਿਸਟਮ ਕਿਵੇਂ ਸਹੀ ਚੱਲੂਗਾ।
ਹੂੰ
ਅਜੇ ਮੁੱਖ ਮੰਤਰੀ ਸਾਹਿਬ ਨੇ ਆਪਣੀ ਕੁਰਸੀ ਘੁੱਟ ਕੇ ਫੜੀ ਹੈ।
ਹੂੰ ਦੀਪਕ ਜੀ, ਪੰਚਾਇਤੀ ਚੋਣਾਂ ਦੇ ਹਵਾਲੇ ਤੋਂ ਗੱਲ ਕਰੀਏ, ਜਿਹੜੇ ਚੋਣ ਨਿਸ਼ਾਨ ਹੁਣ ਅਲਾਟ ਹੋ ਗਏ ਨੇ ਜੀ, ਅਠੱਤੀ ਵੱਖੋ ਵੱਖਰੇ ਚੋਣ ਨਿਸ਼ਾਨ ਦਿੱਤੇ ਗਏ ਨੇ ਸਰਪੰਚਾਂ ਨੂੰ।
ਦੇਖੋ, ਆਪਾਂ ਪਿਛਲੇ ਕਿੰਨੀ ਦੇਰ ਤੋਂ ਇਹ ਗੱਲ ਕਰਦੇ ਆ ਰਹੇ ਹਾਂ ਤੇ ਹੁਣ ਨੋਟੀਫਿਕੇਸ਼ਨ ਹੋ ਗਿਆ ਸੀਗਾ ਕਿ ਵੀਹ ਅਕਤੂਬਰ ਤੱਕ ਚੋਣ ਕਰਾਉਣੀ ਜ਼ਰੂਰੀ ਆ, ਤੇ ਆਪਾਂ ਗੱਲ ਕਰ ਰਹੇ ਸੀਗੇ ਕਿ ਬਾਰਾਂ ਤਰੀਕ ਹੈ ਜਿਹੜੀ ਦੁਸ਼ਹਿਰੇ ਦੀ ਹੈ, ਇਸ ਲਈ ਤੇਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਦੇ ਦਰਮਿਆਨ ਕਦੇ ਵੀ ਚੋਣਾਂ ਹੋ ਸਕਦੀਆਂ।
ਹੂੰ
ਪਰ ਹੁਣ ਇੱਕ ਪਹਿਲੂ ਇਹ ਵੀ ਉੱਭਰਿਆ ਕਿ ਤਿਉਹਾਰਾਂ ਦੇ ਦਿਨ ਨੇ ਔਰ ਪੰਜਾਬ 'ਚ ਝੋਨੇ ਦੀ ਵਾਢੀ ਚੱਲ ਰਹੀ ਹੋਣੀ, ਮੰਡੀ ਚੱਲ ਰਹੀ ਹੋਣੀ, ਤੇ ਪਿੰਡਾਂ ਦੀਆਂ ਚੋਣਾਂ ਨੇ, ਸਰਪੰਚੀ ਦੀਆਂ ਚੋਣਾਂ, ਤੇ ਪਿੰਡ ਵਾਲੇ ਜੇ ਖੇਤਾਂ 'ਚ ਮਸਰੂਫ ਨੇ, ਚਾਹੇ ਉਹ ਕਿਸਾਨ ਭਾਈਚਾਰਾ ਹੈ, ਚਾਹੇ ਉਹ ਮਜ਼ਦੂਰ ਭਾਈਚਾਰਾ ਹੈ, ਚਾਹੇ ਆੜ੍ਹਤ ਭਾਈਚਾਰਾ, ਉਹ ਸਾਰਾ ਕੁਝ ਪਿੰਡਾਂ ਨਾਲ ਮਿਲ ਕੇ, ਤੇ ਉਹ ਸਾਰਾ ਜੇ ਮੰਡੀਆਂ 'ਚ, ਖੇਤਾਂ 'ਚ, ਇਸ ਕੰਮਾਂ 'ਚ ਲੱਗਿਆ, ਫਿਰ ਚੋਣਾਂ ਦਾ ਕੀ ਸਵਾਦ ਆਊਗਾ?
ਜੀ, ਹੂੰ ਹੂੰ ਜੀ।
ਪਰ ਇਹ ਸਭ ਦੇ ਬਾਵਜੂਦ ਮੰਨਿਆ ਇਹ ਜਾ ਰਿਹਾ ਕਿ ਕੱਲ੍ਹ ਜਾਂ ਪਰਸੋਂ ਤੱਕ, ਅਗਲੇ ਦੋ ਦਿਨਾਂ ਤੱਕ ਤਰੀਕ ਦਾ ਐਲਾਨ ਕਰੇਗਾ ਚੋਣ ਕਮਿਸ਼ਨ, ਕਿਉਂਕਿ ਉਹਨੇ ਡੀਸੀਆਂ ਨਾਲ ਪਹਿਲਾਂ ਮੀਟਿੰਗ ਕਰ ਲਈ ਹੈ, ਉਹਨਾਂ ਨੂੰ ਰਾਖਵਾਂ ਕਰਨ ਵਾਲਾ ਰੋਟੇਸ਼ਨ ਜਿਹੜੀ ਚੇਂਜ ਹੋਣੀ ਸੀ ਕਿ ਉਹ ਜ਼ਿਲ੍ਹੇ ਦੀ ਬਜਾਏ ਹੁਣ ਬਲਾਕ ਤੇ ਆਉਣੀ ਹੈ, ਉਹਦੀ ਪ੍ਰਕਿਰਿਆ ਲਈ ਤੇਜ਼ੀ ਲਈ ਕਹਿ ਦਿੱਤਾ।
ਹੂੰ ਹੂੰ ਜੀ,
ਤੇ ਕੁਝ ਪਿੰਡਾਂ 'ਚ ਜਿਹੜੇ ਸਰਪੰਚ ਬਣਨ ਦੇ ਚਾਹਵਾਨ ਨੇ, ਉਹਨਾਂ ਨੇ ਰੁਖ ਕੀਤਾ ਮੰਤਰੀਆਂ ਸੰਤਰੀਆਂ ਕਹਿੰਦੇ ਕਿ ਸਾਡੇ ਨਾਲ ਬਦਲਾ ਦਿਓ ਜੀ, ਮੈਂ ਤਾਂ ਪੈਸਾ ਖਰਚਿਆ ਜੀ, ਮੈਂ ਹੀ ਸਰਪੰਚ ਬਣਨਾ ਜੀ, ਹੁਣ ਹੁਣ ਇੱਥੇ ਨਾ ਰਾਖਵੇਂ ਕਰਨ ਵਾਲਾ ਮਸਲਾ ਜੀ, ਉਹ ਮੰਤਰੀਆਂ ਸੰਤਰੀਆਂ ਨੂੰ, ਪਰ ਜਿਹੜੇ ਮੰਤਰੀ ਕੋਲ ਗਏ ਉਹਨੇ ਜੋ ਅੱਜ ਮੰਤਰੀ ਦੀ ਛੁੱਟੀ ਹੋ ਗਈ, ਹੁਣ ਉਹ ਕੀ ਬਚਾਊਗਾ ਉਹਨਾਂ ਨੂੰ? ਚਲੋ, ਪਰ ਇਹ ਸਾਰੀ ਪ੍ਰਕਿਰਿਆ ਦੇ ਦੌਰਾਨ ਅਗਲੇ ਦੋ ਦਿਨਾਂ ਦੇ ਵਿੱਚ ਤਰੀਕ ਐਲਾਨੇ ਜਾਣ ਦੀ ਸੰਭਾਵਨਾ ਹੈ।
ਹੂੰ
ਇਹ ਤੋਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਸ਼ਾਇਦ ਪੰਦਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਹੁਣ ਸਰਪੰਚੀ ਦੀ ਚੋਣ ਹੋਵੇ, ਪੰਦਰਾਂ ਅਕਤੂਬਰ ਨੂੰ।
ਜੀ। ਹੂੰ ਹੂੰ
ਤੇ ਇੱਧਰ ਚੋਣ ਕਮਿਸ਼ਨ ਨੇ ਜਿਹੜੇ ਐਲਾਨੇ ਸੀਗੇ ਚੋਣ ਨਿਸ਼ਾਨ, ਕਿਉਂਕਿ ਪਾਰਟੀ ਦੇ ਚੋਣ ਨਿਸ਼ਾਨ ਤੇ ਕੋਈ ਨਹੀਂ ਲੜ ਸਕਦਾ, ਇਸ ਲਈ ਸਿੰਬਲ ਜਾਰੀ ਹੋਣੇ ਸੀ।
ਜੀ।
ਅਠੱਤੀ ਚੋਣ ਨਿਸ਼ਾਨ ਨੇ ਜੀ ਜਿਹੜੇ ਸਰਪੰਚੀ ਲਈ ਜਾਰੀ ਹੋਈ ਜਾਰੀ ਹੋਏ ਨੇ, ਸੱਤਰ ਚੋਣ ਨਿਸ਼ਾਨ ਜਿਹੜੇ ਪੰਚਾਂ ਲਈ ਜਾਰੀ ਹੋਏ ਨੇ।
ਹੂੰ
ਮਤਲਬ ਇਹਦੇ ਵਿੱਚ ਤੁਸੀਂ ਵਿਜੇ ਜੀ ਪੰਜਾਬੀ ਪੇਂਡੂ ਸੱਭਿਆਚਾਰ ਵੀ ਦੇਖੋਗੇ, ਪੇਂਡੂ ਉਹ ਪੁਰਾਣਾ ਰਵਾਇਤੀ ਚੀਜ਼ਾਂ ਵੀ ਦੇਖੋਗੇ ਤੇ ਮਾਡਰਨ ਤਕਨੀਕ ਵੀ ਦੇਖੋਗੇ।
ਹੂੰ ਜੀ।
ਸਰਪੰਚਾਂ ਲਈ ਜੀ ਬਾਲਟੀ ਵੀ ਚੋਣ ਨਿਸ਼ਾਨ ਹੈ, ਚੂੜੀਆਂ ਦਾ ਗੁੱਛਾ ਵੀ ਚੋਣ ਨਿਸ਼ਾਨ ਹੈ, ਚਿੜੀ ਬੱਲਾ ਵੀ ਚੋਣ ਨਿਸ਼ਾਨ ਹੈ, ਸੀਸੀਟੀਵੀ ਕੈਮਰਾ ਵੀ ਹੈਗਾ, ਚੱਕੀ ਕੰਘਾ ਵੀ ਹੈਗਾ, ਕੈਮਰਾ ਬੇਲਣਾ ਵੀ ਹੈਗਾ, ਹੈ ਨਾ, ਇਸੇ ਤਰ੍ਹਾਂ ਜੀ ਫੁਹਾਰਾ ਵੀ ਹੈਗਾ, ਅੰਗੂਰਾਂ ਦਾ ਗੁੱਛਾ ਵੀ ਹੈਗਾ, ਹੈੱਡਫੋਨ ਵੀ ਹੈਗਾ, ਹੈ ਖੁਰਪਾ ਵੀ ਹੈਗਾ, ਲੈਪਟਾਪ ਵੀ ਹੈਗਾ, ਲੈਟਰ ਬਾਕਸ ਵੀ ਹੈਗਾ ਤੇ ਲਾਈਟਰ ਵੀ ਹੈਗਾ, ਲੰਚ ਬਾਕਸ ਵੀ ਹੈਗਾ ਤੇ ਮੈਕ ਵੀ ਹੈਗਾ, ਹੈ ਨਾ।
ਹੂੰ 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 ਹੂੰ
ਇਸੇ ਤਰ੍ਹਾਂ ਜੀ ਮਿਕਸੀ ਵੀ ਹੈਗੀ, ਨਹੁੰ ਕੱਟਣ ਵਾਲਾ ਨੇਲ ਕਟਰ ਵੀ ਹੈਗਾ, ਹੈ ਤੇ ਹਾਰ ਵੀ ਹੈਗਾ, ਹੈਂ ਗਲੇ ਦੀ ਟਾਈ ਵੀ ਹੈਗੀ ਆ, ਪੈਨ ਡਰਾਈਵ ਵੀ ਹੈਗੀ ਹੈ, ਘੜਾ ਵੀ ਹੈਗਾ, ਹੈ ਨਾ, ਪੈਨ ਸਟੈਂਡ ਵੀ ਹੈਗਾ, ਪੰਜਾਬੀ ਜੁੱਤੀ ਵੀ ਹੈਗੀ, ਪੈਟਰੋਲ ਪੰਪ ਵੀ ਹੈਗਾ, ਫਰਿੱਜ ਵੀ ਹੈਗਾ, ਰੋਲ ਰੋਲਰ ਵੀ ਹੈਗਾ, ਕਹੀ ਵੀ ਹੈਗੀ, ਸ਼ਟਰ ਵੀ ਹੈਗਾ ਤੇ ਟਰੈਕਟਰ ਵੀ ਹੈਗਾ, ਹੈ ਟੈਲੀਫੋਨ ਵੀ ਹੈਗਾ, ਟੈਲੀਵਿਜ਼ਨ ਵੀ ਹੈਗਾ।
ਹੂੰ
ਸੋ ਇਸ ਤਰ੍ਹਾਂ ਅਠੱਤੀ ਦੇ ਕਰੀਬ ਨੇ ਜੀ।
ਜੀ
ਜ਼ਿਆਦਾਤਰ ਇਹਨਾਂ ਚੋਂ ਜਿਵੇਂ ਫਰਿੱਜ, ਟਰੈਕਟਰ, ਖੁਰਪਾ, ਕਹੀ, ਹੈ ਨਾ, ਘੜਾ, ਬਾਲਟੀ, ਇਹ ਬੜੇ ਪ੍ਰਚਲਿਤ ਹੋ ਜਾਂਦੇ ਨੇ, ਇਹਨਾਂ ਨਿਕਲੇ ਆਉਂਦੇ ਨੇ, ਮਤਲਬ ਕਿ ਸਾਫ਼ ਦਿਖਦੇ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਪੰਚਾਂ ਲਈ ਵੀ ਕੁਝ ਅਜਿਹੀ ਨੇ ਥੋੜੇ ਜਿਹੇ, ਮੈਂ ਸੱਤਰਾਂ ਚੋਂ ਦੋ ਚਾਰ ਗਿਣਾ ਦੇਣਾ। ਜਿਵੇਂ ਸਿਓ ਹੈਗਾ ਜੀ, ਸੇਬ ਜਿਹਨੂੰ ਆਪਾਂ ਕਹਿੰਦੇ ਆ, ਹੈ ਨਾ, ਬੱਲੇਬਾਜ਼, ਹਾਂ ਐਪਲ ਫੋਨ ਹੈ, ਇਹ ਦੱਸਣਾ ਵੀ ਆਸਾਨ ਅਗਲੇ ਨੂੰ, ਕਾਕਾ ਜਿਹੜਾ ਤੇਰੇ ਕੋਲ ਫੋਨ ਆ ਨਾ ਉਹੀ ਆਪਣਾ ਚੋਣ ਨਿਸ਼ਾਨ ਆ।
ਐਪਲ ਐਪਲ ਇਹ
ਸੋ ਬੱਲੇਬਾਜ਼ ਕਰਦਾ ਬੰਦਾ ਵੀ ਹੈਗਾ ਜੀ, ਬੈਲਟ ਵੀ ਹੈਗੀ, ਕਿਸ਼ਤੀ ਵੀ ਹੈਗੀ, ਚਟਾਈ ਵੀ ਹੈਗੀ, ਕੈਰਮ ਬੋਰਡ ਵੀ ਹੈਗਾ, ਕੰਪਿਊਟਰ ਮਾਊਸ ਵੀ ਹੈਗਾ, ਕਾਰ ਵੀ ਹੈਗੀ।
ਹੂੰ
ਸੋ ਇਹ ਕਾਰ ਖਾਸੀ ਖਿੱਚੀ ਜਾਊਗੀ, ਦੇਖ ਲਓ ਐਕਟੀ ਚੋਣ ਨਿਸ਼ਾਨ ਖਾਸਾ ਪੰਚਾਂ ਨੂੰ ਲੈਣਾ ਹੈ, ਹੈਨਾ।
ਹੂੰ ਜੀ ਜੀ ਜੀ
ਕੇਕ ਵੀ ਹੋਊਗਾ, ਡੀਜ਼ਲ ਪੰਪ ਵੀ ਹੈਗਾ, ਹੈਨਾ, ਫਿਰ ਡੰਬਲ ਵੀ ਹੈਗੇ ਤੇ ਡਰਿਲ ਮਸ਼ੀਨ ਵੀ ਹੈਗੀ, ਮਿੱਟੀ ਦਾ ਦੀਵਾ ਵੀ ਹੈਗਾ, ਇਹ ਵੀ ਕਾਫੀ ਚੱਲੂਗਾ, ਬਿਜਲੀ ਨਾਲ ਖੰਭਾ ਵੀ ਹੈਗਾ, ਕੰਨਾਂ ਦੀਆਂ ਬਾਲੀਆਂ ਵੀ ਹੈਗੀਆਂ।
ਮੈਂ
ਮੈਨੂੰ ਲੱਗਦਾ ਕਿ ਚੂੜੀਆਂ ਦਾ ਗੁੱਛਾ, ਕੰਨਾਂ ਦੀਆਂ ਬਾਲੀਆਂ, ਇਹ ਬੀਬੀਆਂ ਨੂੰ ਧਿਆਨ 'ਚ ਰੱਖ ਕੇ ਰੱਖੇ ਗਏ ਸਿੰਬਲ ਨੇ, ਤਾਂ ਕਿ ਬੀਬੀਆਂ ਵੱਲੋਂ, ਵੈਸੇ ਕੋਈ ਵੀ ਲੈ ਸਕਦਾ, ਪਰ ਵੈਸੇ ਹੈ। ਤਾਂ ਸੱਤਰ ਉਹ ਨੇ ਜੀ, ਅਠੱਤੀ ਸਰਪੰਚਾਂ ਲਈ ਨੇ, ਸੱਤਰ ਪੰਚਾਂ ਲਈ ਨੇ। ਇਹਨਾਂ 'ਚੋਂ ਚੋਣ ਕਰਨੀ ਉਹਨਾਂ ਨੇ ਕਿਹੜੇ ਕਿਹੜੇ ਚੋਣ ਨਿਸ਼ਾਨ ਲੈਣੇ।
ਬੜੀ ਇੰਟਰਸਟਿੰਗ ਚੀਜ਼ ਆ। ਦੇਖੋ, ਜਿਵੇਂ ਜੋ ਤੁਸੀਂ ਇਹ ਸਾਰੀ ਲਿਸਟ ਦੱਸ ਰਹੇ ਸੀ ਨਾ, ਕਿਉਂਕਿ ਕੁਝ ਅਜਿਹੇ ਨਿਸ਼ਾਨ ਨੇ ਦੀਪਕ ਜੀ ਜਿਨ੍ਹਾਂ ਦਾ ਪ੍ਰਭਾਵ ਜ਼ਿਆਦਾ ਪੈਣਾ, ਜਿਵੇਂ ਤੁਸੀਂ ਜ਼ਿਕਰ ਹੀ ਕੀਤਾ ਨਾ, ਦੀਵਾ ਹੋਇਆ ਜਾਂ ਡੰਬਲ ਹੋ ਸਕਦਾ ਕਿਸੇ ਨੂੰ ਡੰਬਲ ਬੜੇ ਆਕਰਸ਼ਿਤ ਕਰਨ। ਹੁਣ ਇੱਦਾਂ ਨਾ ਹੋਵੇ ਜਿਹਨੂੰ ਡੰਬਲ ਦਾ ਚੋਣ ਨਿਸ਼ਾਨ ਮਿਲਿਆ ਉਹ ਆਪ ਬੰਦਾ ਫਿੱਟ ਨਾ ਹੋਵੇ।
ਨਹੀਂ
ਸੋ ਇਹ ਚੋਣ ਨਿਸ਼ਾਨ ਕਿਤੇ ਇਹ ਚੋਣ ਜੀ
ਨਹੀਂ ਨਹੀਂ ਇਹ ਇਹ ਇਦਾਂ ਹੁੰਦਾ ਹੈ ਕਿ ਜਦੋਂ ਤੁਸੀਂ ਚੋਣ ਅਧਿਕਾਰੀ ਕੋਲ ਜਾਂਦੇ ਹੋ ਤਾਂ ਪਹਿਲ ਦੇ ਆਧਾਰ ਤੇ ਜਿਹੜਾ ਪਹਿਲਾਂ ਆਉਂਦਾ ਹੈ ਨਾਮਜ਼ਦ ਕਾਗਜ਼ ਭਰਦਾ, ਉਹ ਤੋਂ ਬਾਅਦ ਉਹਨੂੰ ਸਿੰਬਲ ਦੱਸੇ ਜਾਂਦੇ ਕਿ ਆਹ ਸਿੰਬਲ ਪਿਆ ਜੀ, ਉਹ ਚੋਂ ਉਹਨੇ ਚੂਜ਼ ਕਰਨਾ ਹੁੰਦਾ।
ਹੂੰ ਅੱਛਾ, ਚੁਣ ਲਓ। ਅੱਛਾ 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 ਹੂੰ
ਹਾਂ, ਉਹਨੇ ਚੁਣਨਾ, ਜਿਹੜਾ ਚੁਣ ਹੋ ਗਿਆ ਉਹ ਤੋਂ ਬਾਅਦ। ਤਾਂ ਹੀ ਮੈਂ ਕਹਿੰਦਾ ਨਾ ਕਿ ਜਿਹੜੇ ਪਹੁੰਚ ਅਪਰੋਚ ਵਾਲੇ ਹੋਣੇ ਉਹ ਦੇਖੋ ਟਰੈਕਟਰ ਜ਼ਰੂਰ ਲੈਣਗੇ, ਉਹ ਕਾਰ ਜ਼ਰੂਰ ਲੈਣਗੇ, ਜਿਹਦੀ ਫੋਟੋ ਆਸਾਨੀ ਨਾਲ ਪਛਾਣ ਹੋਵੇ, ਸਾਰਾ ਕੁਝ ਹੋਵੇ।
ਜੀ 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 ਹਾਂ ਹਾਂ
ਸੋ ਇਸ ਤਰ੍ਹਾਂ ਦੀ ਪ੍ਰਕਿਰਿਆ ਬਹੁਤ ਹੁੰਦੀ ਹੈ। ਮਤਲਬ ਬੈਟਰੀ ਤੇ ਝਾੜੂ ਦਾ ਬਹੁਤ ਭੁਲੇਖਾ ਪੈਂਦਾ, ਬੈਟਰੀ ਦੀ ਲਾਈਟ ਪੈਂਦੀ ਹੁੰਦੀ ਹੈ, ਉਹ ਵੀ ਝਾੜੂ ਜੇ ਵਰਗਾ ਲੱਗਦਾ, ਉਹ ਫਿਰ ਬਲੈਕ ਐਂਡ ਵਾਈਟ ਛਪਿਆ ਹੋਇਆ ਕਈ ਵਾਰ ਗੜਬੜ ਹੁੰਦੀ ਹੈ।
ਜੀ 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 ਬਿਲਕੁਲ। ਮੈਂ ਸੋਚਦਾ ਸੀ ਮੈਂ ਸੋਚਦਾ ਸੀ ਵੀ ਜਿਹਨੇ ਚਟਾਈ ਵਾਲਾ ਲਿਆ ਚੋਣ ਨਿਸ਼ਾਨ, ਚਟਾਈ ਦਾ ਉਹ ਫੋਟੋ ਜੀ ਕਿਵੇਂ ਬਣਾਉਣਗੇ, ਉਹ ਪਤਾ ਕਿਵੇਂ ਲੱਗਣਾ ਵੀ ਇਹ ਕੀ ਚੀਜ਼ ਆ।
ਇਸ ਲਈ ਇਹ ਵੀ ਖੇਲ ਹੈ। ਬਸ ਉਹ ਡੱਬੀਆਂ ਵਾਲੇ ਜਿਵੇਂ ਉਹ ਨਹੀਂ ਹੁੰਦੇ, ਮਤਲਬ ਅੱਗੇ ਉਹ ਲੱਗੀਆਂ ਹੁੰਦੀਆਂ ਸੀਗੀਆਂ ਸੰਗਮਰਮਰ ਜਿਹੀ ਵਾਲੀਆਂ, ਇੱਕ ਕਾਲੀ ਇੱਕ ਚਿੱਟੀ, ਉਵੇਂ ਜਿਹੀ ਬਣਾਉਣੀ ਪਊਗੀ ਉਹਨਾਂ ਨੂੰ।
ਜੀ ਜੀ ਹੂੰ ਜੇ ਜਿਹੋ ਜਿਹਾ ਦੌਰ ਦੀਪਕ ਜੀ ਅੱਗੇ ਅੱਗੇ ਆ ਰਿਹਾ ਹੁਣ, ਡਿਜੀਟਲ ਯੁੱਗ ਆ, ਅੱਜ ਕੱਲ੍ਹ ਮੈਸੇਜਿੰਗ ਤੇ ਸਭ ਕੁਝ ਚੱਲਦਾ, ਇੱਦਾਂ ਨਾ ਹੋਵੇ ਅੱਗੇ ਅੱਗੇ ਚੋਣ ਨਿਸ਼ਾਨ ਜਿਹੜੇ ਇਮੋਜੀ ਹੁੰਦੇ ਆ ਵੀ ਆਹ ਹਾਸੇ ਵਾਲਾ ਕਿਹੜਾ ਚਿਹਰਾ ਤੁਸੀਂ ਲੈਣਾ, ਵੀ ਉਹ ਚੋਂ ਚੁਣ ਲਓ, ਕਿਉਂਕਿ ਅੱਜ ਕੱਲ੍ਹ ਜਿਹੜੀ ਨਵੀਂ ਜਨਰੇਸ਼ਨ ਆ ਉਧਰ ਨੂੰ ਜ਼ਿਆਦਾ ਝੁਕਾਅ ਹੋਇਆ ਹੋਇਆ ਜੀ।
ਹਾਂ ਹਾਂ ਬਿਲਕੁਲ ਬਿਲਕੁਲ, ਜ਼ਿਆਦਾ ਚੁਕਾ ਬਿਲਕੁਲ।
ਚੋਣ ਨਿਸ਼ਾਨ ਹੱਸਦਾ ਚਿਹਰਾ, ਚੋਣ ਨਿਸ਼ਾਨ ਹੰਝੂ ਤੁਹਾਡੇ ਵੋਟਰਾਂ ਦੇ।
ਦੀਪਕ ਜੀ, ਜਦੋਂ Bhagwant Mann ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀ ਤਾਂ ਜਦੋਂ ਮੁੱਢਲੀਆਂ ਚੀਜ਼ਾਂ ਜਿਨ੍ਹਾਂ ਕਰਕੇ ਕਹਿ ਲਓ ਸਰਕਾਰ ਦੀ ਟਰੋਲਿੰਗ ਸ਼ੁਰੂ ਹੋ ਗਈ ਸੀ, ਉਹਨਾਂ ਦੇ ਵਿੱਚੋਂ ਇੱਕ ਪਹਿਲੂ ਇਹ ਸੀ ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ B M W ਗੱਡੀਆਂ ਬਣਾਉਣ ਵਾਲੀ ਜਿਹੜੀ ਜਰਮਨ ਕੰਪਨੀ ਆ ਉਹਦਾ ਪਲਾਂਟ ਲੱਗੂਗਾ। ਉਸ ਤੋਂ ਬਾਅਦ ਟਰੋਲਿੰਗ ਬੜੀ ਹੋਈ ਸੀ ਜੀ, ਕਿਉਂਕਿ ਉਸ 'ਤੇ ਫਿਰ ਜਦੋਂ B M W ਦੇ ਸੀਨੀਅਰ ਅਧਿਕਾਰੀ ਨੇ ਕਹਿ ਦਿੱਤਾ ਸੀ ਕਿ ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਹੋਈ ਹੈ, ਉਸ ਤੋਂ ਬਾਅਦ ਕਾਫੀ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਆ B M W ਨਾਲ ਸੰਬੰਧਿਤ ਕੋਈ ਪਲਾਂਟ ਦੁਬਾਰਾ ਤੋਂ ਚਰਚਾ ਦੇ ਵਿੱਚ ਹੈ, ਕੀ ਵੇਰਵਾ ਜੀ?
ਅਸਲ ਦੇ ਵਿੱਚ ਜਿਨ੍ਹਾਂ ਦਿਨਾਂ ਵਿੱਚ ਮੁੱਖ ਮੰਤਰੀ ਸਾਹਿਬ ਦੀ ਸਿਹਤ ਖਰਾਬ ਹੋਣ ਦੀ, ਹੈ ਨਾ, ਦਿੱਲੀ ਅਪੋਲੋ ਹਸਪਤਾਲ ਦਾਖਲ ਹੋਣ ਦੀਆਂ ਖਬਰਾਂ ਸੀ, ਉਹ ਤੋਂ ਅਗਲੇ ਦਿਨ ਇਹ ਚਾਹੇ ਜਸਟੀਫਾਈ ਕਰਨ ਲਈ ਜਾਂ ਇੱਕ ਤੈਅ ਸ਼ਡਿਊਲ ਪ੍ਰੋਗਰਾਮ ਤਹਿਤ ਸੀ, ਉਹ ਫੋਟੋਆਂ ਜਾਰੀ ਕੀਤੀਆਂ ਗਈਆਂ ਕਿ ਆਹ ਦੇਖੋ ਜੀ B M W ਨਾਲ ਸੰਬੰਧਿਤ ਅਧਿਕਾਰੀ ਮਿਲੇ ਨੇ, ਨੁਮਾਇੰਦੇ ਮਿਲੇ ਨੇ ਤੇ ਪੰਜਾਬ 'ਚ ਪਲਾਂਟ ਲੱਗਣ ਜਾ ਰਿਹਾ।
ਹੂੰ
ਉਹ ਬਕਾਇਦਾ ਖਬਰਾਂ ਨਸ਼ਰ ਹੋਈਆਂ ਲੰਘੇ ਦੋ ਤਿੰਨ ਦਿਨ ਪਹਿਲਾਂ ਪੰਜਾਬ ਦੇ ਵਿੱਚ ਮੀਡੀਆ 'ਚੋਂ ਖਬਰਾਂ ਲੱਗੀਆਂ ਤੇ ਇਹਦੇ ਉੱਤੇ ਫੇਰ ਪੜਚੋਲ ਸ਼ੁਰੂ ਹੋ ਗਈ।
ਜੀ। ਹੂੰ
ਮੀਡੀਆ ਨੇ ਆਪਣੀ ਪੜਚੋਲ ਕੀਤੀ, ਵਿਰੋਧੀ ਧਿਰਾਂ ਨੇ ਆਪਣੀ ਪੜਚੋਲ ਕੀਤੀ ਤੇ ਇਹ ਸਭ ਦੇ ਵਿਰੋਧੀ ਧਿਰ ਤਾਂ ਬੋਲੇ ਰਹੀਆਂ ਸੀਗੀਆਂ, ਪਰ ਅਜੀਤ ਨੇ ਅੱਜ ਪਹਿਲੇ ਪੰਨੇ ਤੇ ਖਬਰ ਲਾਈ ਹੈ ਜੀ।
ਜੀ। ਹੂੰ ਹੂੰ
ਤੇ ਜਦੋਂ ਕਿ ਮੈਨੂੰ ਵੀ ਗੋਬਿੰਦਗੜ੍ਹ ਦੇ ਇਲਾਕੇ ਤੋਂ, ਫਤਿਹਗੜ੍ਹ ਸਾਹਿਬ ਦੇ ਇਲਾਕੇ ਤੋਂ, ਸਰਹੰਦ ਤੋਂ ਕਈ ਸੱਜਣਾ ਮਿੱਤਰਾਂ ਦੇ ਇਸ ਵੱਲ ਨੂੰ ਫੋਨ ਆਉਂਦੇ ਰਹੇ ਇਹ ਖਬਰ ਪ੍ਰਕਾਸ਼ਿਤ ਹੋਣ ਤੋਂ ਪਹਿਲਾਂ ਹੀ।
ਜੀ।
ਮੁੱਖ ਮੰਤਰੀ ਸਾਹਿਬ ਦੀ ਖਬਰ ਜਨਤਕ ਹੋਈ ਕਿ ਆਹ ਦੇਖੋ ਜੀ ਅਧਿਕਾਰੀ ਮੇਰੇ ਨਾਲ ਖੜੇ ਨੇ, B M W ਦਾ ਪਲਾਂਟ ਮੰਡੀ ਗੋਬਿੰਦਗੜ੍ਹ 'ਚ ਲੱਗਣ ਜਾ ਰਿਹਾ।
ਹੂੰ
ਠੀਕ ਹੈ ਜੀ। ਹੁਣ ਇੱਧਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਕੰਪਨੀ ਹੈ ਜੀ, ਮਾਡਰਨ ਆਟੋਮੋਟਿਵ।
ਹੂੰ ਹੂੰ
ਮਾਡਰਨ ਆਟੋਮੋਟਿਵ ਕੰਪਨੀ ਦੋ ਹਜ਼ਾਰ ਪੰਜ ਤੋਂ ਸਥਾਪਿਤ ਹੈ ਤੇ ਦੁਨੀਆ ਭਰ ਦੀਆਂ ਵੱਖ-ਵੱਖ ਕੰਪਨੀਆਂ ਨੂੰ ਇਹ ਪੁਰਜੇ ਬਣਾ ਕੇ ਭੇਜਦੀ ਹੈ।
ਅੱਛਾ ਜੀ। ਹੂੰ ਹੂੰ
ਇਸ ਕੰਪਨੀ ਨੂੰ ਡੇਢ ਸੌ ਕਰੋੜ ਦਾ B M W ਨੇ ਆਰਡਰ ਦਿੱਤਾ ਹੈ ਕਿ ਆਪਾਂ ਹੀ ਪੁਰਜੇ ਬਣਾਉਣੇ ਤੁਸੀਂ ਸਾਡੇ।
ਅੱਛਾ ਜੀ।
ਤੇ ਇਹ 'ਚ ਸਰਕਾਰ ਦਾ ਕੋਈ ਰੋਲ ਨਹੀਂ ਜੀ,
ਹੂੰ
ਉਹ ਕੰਪਨੀ ਦੀ ਆਪਣੀ ਅਪਰੋਚ ਹੈ। ਇਹ ਪਲਾਂਟ ਕਿੱਥੋਂ ਆ ਗਿਆ?
ਜੀ।
ਤੁਸੀਂ ਗੱਲਾਂ ਪਲਾਂਟ ਦੀਆਂ ਕਰਦੇ ਹੋ ਤੇ ਆਰਡਰ ਆਇਆ, ਜਿਵੇਂ ਲੁਧਿਆਣੇ ਜਾਂਦਾ ਨਾ ਕਿ ਸਾਡੀਆਂ ਕੋਟੀਆਂ ਬਣਾ ਕੇ ਦੇ, ਸਾਡੀਆਂ ਜਰਸੀਆਂ ਬਣਾ ਕੇ ਦੇ, ਉਵੇਂ ਆਰਡਰ ਆਇਆ।
ਜੀ ਜੀ ਜੀ।
ਉਹਦੇ ਬੰਦੇ ਦੀ ਆਪਣੀ ਪਹੁੰਚ ਅਪਰੋਚ ਹੈ ਜਾਂ ਆਪਣੇ ਉਹਦੇ ਕੰਮ ਦੀ ਵੈਲਿਊ ਹੈ ਕਿ ਉਹਦੇ ਕੋਲ ਏਡੀ ਵੱਡੀ ਕੰਪਨੀ ਆ ਰਹੀ, ਉਹ ਉਹਦੇ ਕੋਲ ਆਲਰੇਡੀ ਇਹੋ ਜਿਹੀਆਂ ਵਿਦੇਸ਼ਾਂ ਦੀਆਂ ਪੰਦਰਾਂ ਵੀਹ ਵੱਡੀਆਂ ਕੰਪਨੀਆਂ
ਹੂੰ ਹੂੰ
ਤੇ ਸਮੇਂ-ਸਮੇਂ ਇਹੋ ਜਿਹੇ ਆਰਡਰ ਆਉਂਦੇ ਰਹਿੰਦੇ ਆ। ਉਹ ਕਹਿੰਦਾ ਕਿ ਹੁਣ ਮੇਰੇ ਨਾਲ ਇਹਦਾ ਦਾ ਕੰਟਰੈਕਟ ਹੋਇਆ ਤੇ ਸਰਕਾਰ ਨੂੰ ਜਾਣੀ ਜਾਣਕਾਰੀ ਮਿਲ ਗਈ ਜਾਂ ਕੀ ਹੈ, ਸਰਕਾਰ ਆਪਣਾ ਵਾਹ ਵਾਹ ਖੱਟ ਰਹੀ ਹੈ।
ਜੀ। ਹੂੰ
ਜਦੋਂ ਮੁੱਖ ਮੰਤਰੀ ਸਾਹਿਬ ਜਰਮਨ ਗਏ ਸੀ, ਜਿਹੜਾ ਤੁਸੀਂ ਕਹਿੰਦੇ ਹੋ ਨਾ ਟਰੋਲ ਹੋਏ, ਜਰਮਨ ਗਏ ਸੀ ਤੇ ਉੱਥੇ ਇਹਨਾਂ ਨੇ ਮਤਲਬ ਕਿ ਜਰਮਨ ਕੰਪਨੀ ਦੇ ਹਵਾਲੇ ਨਾਲ ਇਹ ਕਹਿਤਾ ਕਿ ਲਓ ਜੀ ਸਾਡੀ ਗੱਲ ਬਣ ਗਈ, B M W ਆਪਣਾ ਪਲਾਟ ਲੈ ਕੇ ਆ ਰਹੀ ਹੈ।
ਜੀ, ਹੂੰ
ਤੇ ਜਦੋਂ ਉਹਨਾਂ ਕੋਲੇ ਖਬਰ ਪਹੁੰਚੀ ਕਿ ਖਬਰ ਤਾਂ ਇਹ ਫਲੈਸ਼ ਕੀਤੀ ਜਾ ਰਹੀ ਹੈ, ਤੇ ਉਹਨਾਂ ਦੇ ਅਧਿਕਾਰੀਆਂ ਨੇ ਸਾਹਮਣੇ ਆ ਕੇ ਖੰਡਨ ਕਰਤਾ ਸੀ ਕਿ ਕੋਈ ਅਸੀਂ ਪਲਾਟ ਲਾਉਣ ਦਾ ਇਰਾਦਾ ਨਹੀਂ ਸਾਡਾ।
ਜੀ।
ਤੇ ਹੁਣ ਦੁਬਾਰਾ ਫੇਰ ਉਸ ਗੱਲ ਨੂੰ ਉਭਾਰਿਆ ਗਿਆ। ਤੇ ਇਹ ਦੋ ਹਜ਼ਾਰ ਪੰਜ ਦੀ ਸਥਾਪਿਤ ਕੰਪਨੀ 'ਚ ਚੌਦਾਂ ਸੌ ਪੰਦਰਾਂ ਸੌ ਬੰਦਾ ਕੰਮ ਕਰਦਾ।
ਹੂੰ ਹੂੰ
ਇਹਨਾਂ ਦਾ ਯੂਨਿਟ, ਮੁੱਖ ਯੂਨਿਟ ਗੋਬਿੰਦਗੜ੍ਹ 'ਚ ਹੈ ਔਰ ਭਾਰਤ ਦੇ ਹੋਰ ਵੱਖ-ਵੱਖ ਸੂਬਿਆਂ 'ਚ ਚਾਰ ਤੋਂ ਪੰਜ ਯੂਨਿਟ ਨੇ।
ਅੱਛਾ ਜੀ।
ਹੂੰ
ਤੇ ਜਦੋਂ ਕਿ ਪੰਜਾਬ ਚੋਂ ਕਿੰਨੀਆਂ ਵੱਡੀਆਂ ਕੰਪਨੀਆਂ ਪਲਾਇਨ ਕਰ ਗਈਆਂ, ਉਹ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਕਰਦੀਆਂ ਰਹੀਆਂ, ਕੇਂਦਰ ਦੀਆਂ ਬਦਨੀਤੀਆਂ ਕਰਕੇ, ਪੰਜਾਬ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ, ਅਕਾਲੀਆਂ ਕਾਂਗਰਸੀਆਂ ਸਮੇਂ ਵੀ ਤੇ ਹੁਣ ਵੀ ਲਗਾਤਾਰ ਜਾ ਰਹੀਆਂ ਨੇ।
ਹੂੰ ਜੀ।
ਸੋ ਉਸ ਨੂੰ ਰੋਕ ਪਾਉਣਾ ਮੁਸ਼ਕਲ ਹੈ, ਤੇ ਪਰ ਆਹ ਝੂਠੇ ਦਾਅਵੇ ਵਾਅਦੇ ਕਰਕੇ ਕੀ ਘਟਣਾ ਚਾਹੁੰਦੇ ਤੁਸੀਂ?
ਹੂੰ।
ਇਹ ਵੱਡਾ ਸਵਾਲ ਹੈ।